ਰਾਜਪੁਰੇ ਕੋਲ ਆ ਬਾਈ, ਕਾਵੜੀਆਂ ਨੇ, ਥਾਰ ਵਾਲੇ ਨੇ ਕਾਵੜੀਆਂ ਨੂੰ ਮਾਰਿਆ ਤੇ ਕਾਵੜੀਆਂ ਨੇ ਕੁੱਟ-ਕੁੱਟ ਮਾਰਤੇ ਦੋ ਬੰਦੇ ਰਾਜਪੁਰਾ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਕਾਵੜੀਆਂ ਵੱਲੋਂ ਦੋ ਥਾਰ ਵਾਲੇ ਮੁੰਡਿਆਂ ਦੀ ਕੁੱਟਮਾਰ ਕਰਕੇ ਕੋਈ ਅ, ਮਾਰਨ ਸੰਬੰਧੀ ਗੱਲ ਕਹੀ ਜਾ ਰਹੀ ਹੈ। ਇਹਦੇ ਸੰਬੰਧੀ ਮੈਂ ਮੁੱਖ ਅਫਸਰ ਥਾਣਾ ਸਦਰ ਰਾਏਪੁਰਾ ਇੰਸਪੈਕਟਰ ਗੁਰਸੇਵਕ ਸਿੰਘ ਇਹ ਮੈਂ ਦੱਸਣਾ ਚਾਹੁੰਦਾ ਕਿ ਇੱਕੀ ਤਰੀਕ ਨੂੰ ਸਾਡੇ ਕੋਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਕਿ ਅ, ਉੱਥੇ ਦੋ ਕਾਵੜੀਆਂ ਨੂੰ ਕੋਈ ਗੱਡੀ, ਅ, ਦੋ ਗੱਡੀਆਂ, ਜਿਹਦੇ ਵਿੱਚ ਥਾਰ ਗੱਡੀ ਤੇ ਸਵਿਫਟ ਗੱਡੀ, ਜੋ ਰੈਸ਼ ਡਰਾਈਵਿੰਗ ਕਰ ਰਹੇ ਸੀ, ਉਹਨਾਂ ਨੇ ਉਹਨਾਂ ਵੱਲੋਂ ਹਿੱਟ ਕੀਤਾ ਗਿਆ ਸੀ, ਜਿਹਦੇ ਵਿੱਚ ਹਰਸ਼ ਵਿਜ ਤੇ ਰੋਸ਼ਨ ਖੁਰਾਣਾ, ਜਿਹੜੇ ਫਿਰੋਜ਼ਪੁਰ ਰਹਿਣ ਅ, ਫਿਰੋਜ਼ਪੁਰ ਸ਼ਹਿਰ ਦੇ ਰਹਿਣ ਵਾਲੇ ਸੀ, ਉਹਨਾਂ ਦੇ ਸੱਟਾਂ ਲੱਗੀਆਂ ਸੀ ਤੇ ਜਿਨ੍ਹਾਂ ਨੂੰ ਫਤਿਹਗੜ੍ਹ ਸਾਹਿਬ ਐਡਮਿਟ ਕਰਵਾਇਆ ਗਿਆ ਸੀ ਹਸਪੀਟਲ ਦੇ ਵਿੱਚ। ਤੇ ਸਾਡੇ ਵੱਲੋਂ ਕਾਰਵਾਈ ਕਰਦੇ ਹੋਏ ਅ, ਉਹਨਾਂ ਦੀ ਸਟੇਟਮੈਂਟ ਦਰਜ ਕਰਕੇ, ਜਿਨ੍ਹਾਂ ਮੁੰਡਿਆਂ ਦੇ ਸੱਟਾਂ ਲੱਗੀਆਂ ਸੀ, ਉਨਾਸੀ ਨੰਬਰ ਮੁਕੱਦਮਾ ਇੱਕੀ ਸੱਤ ਪੱਚੀ ਦਾ ਸਦਰ ਰਾਏਪੁਰੇ ਦਾ ਤੇ ਅਸੀਂ ਉਹ ਦਰਜ ਕੀਤਾ ਸੀ। ਤੇ ਸਵਿਫਟ ਕਾਰ ਦੇ ਵਿੱਚ ਜਿਹੜੇ ਸੀ, ਜਿਹੜੇ ਡਰਾਈਵ ਕਰ ਰਹੇ ਸੀ, ਉਹ 'ਚ ਰਾਜਕਮਲ ਉਰਫ ਗੌਰਵ, ਥਾਰ ਗੱਡੀ ਦੇ ਵਿੱਚ ਦੋ ਮੁੰਡੇ ਸੀ, ਹਰਵਿੰਦਰ ਸਿੰਘ, ਜਿਹੜੇ ਕਿ ਦੇਵੀ ਨਗਰ ਨੀਅਰ ਰਾਏਪੁਰਾ ਦੇ ਰਹਿਣ ਵਾਲੇ ਸੀ, ਤੇ ਅਜੇ ਕੁਮਾਰ ਸਨ ਆਫ ਬਲਕਾਰ ਸਿੰਘ। ਅਸੀਂ ਮੌਕੇ ਤੇ ਤਿੰਨਾਂ ਮੁੰਡਿਆਂ ਨੂੰ ਰਾਉਂਡ ਅਪ ਕਰਕੇ, ਹਸਬ ਜਾਬਤਾ ਗ੍ਰਿਫਤਾਰ ਕਰਕੇ, ਅਸੀਂ ਪਰਚਾ ਦਰਜ ਕਰਕੇ ਇਹਨਾਂ ਨੂੰ ਅ, ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਜੁਡੀਸ਼ੀਅਲ ਕੀਤਾ ਜਾ ਚੁੱਕਿਆ। ਜੋ ਇਹ ਵੀਡੀਓ ਸਰਫੇਸ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ, ਇਸ ਵੀਡੀਓ ਵਿੱਚ ਕੋਈ ਸੱਚਾਈ ਨਹੀਂ ਹੈ, ਇਹ ਝੂਠੀ ਤੇ ਬੇਬੁਨਿਆਦ ਹੈ। ਤਾਂ ਕਰਕੇ ਇਸ ਵੱਲ ਇੰਨਾ ਧਿਆਨ ਨਾ ਦਿੱਤਾ ਜਾਵੇ ਜੀ। ਧੰਨਵਾਦ।